ਅੱਜ ਧਰਨਾ ਲਾਇਆ ਗਿਆ।
ਇਹ ਪਿੰਡ ਬੀਬੀਪੁਰ ਦਾ ਤੁਹਾਨੂੰ ਪਤਾ ਆ ਕਿ ਕਾਫੀ ਕਈ ਮਹੀਨਿਆਂ ਤੋਂ, ਤਕਰੀਬਨ ਸਾਲ ਸਾਲ ਹੋ ਚੱਲਾ ਆ, ਜਿਹੜਾ ਬੀਬੀਪੁਰ ਪਿੰਡ ਦਾ ਟੋਭਾ ਆ ਪਿੰਡ ਦੇ ਵਿੱਚ, ਉਸ ਟੋਭੇ ਨੂੰ ਨਜਾਇਜ਼ ਤੌਰ ਤੇ ਅੱਧਾ ਪਚੱਧਾ ਭਰ ਕੇ ਉਹਦੇ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਆ ਔਰ ਉਹਦੇ ਪਿੰਡ ਦਾ ਪਾਣੀ ਜਿਹੜਾ ਹੈਗਾ ਆ, ਉਹਨੂੰ ਚੜ੍ਹਦੇ ਵੱਲ ਨੂੰ ਕਿਸੇ ਪਾਸੇ ਕੱਢਣ ਦੀ ਕੋਸ਼ਿਸ਼ ਕੀਤੀ। ਔਰ ਉਹ ਕਿਉਂਕਿ ਟੋਭਾ ਜਿਹੜਾ ਪਿੰਡ ਦਾ ਅਸਲੀ ਟੋਭਾ ਆ ਔਰ ਪਿੰਡ ਦੇ ਵਿੱਚ ਪਾਣੀ ਗਲੀਆਂ ਦੇ ਵਿੱਚ ਬੈਕ ਮਾਰਦਾ ਆ, ਲੋਕਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਪਾਣੀ ਖੜ੍ਹਾ ਹੈ ਔਰ ਬਹੁਤ ਬੁਰੀ ਹਾਲਤ ਪਿੰਡ ਦੇ ਹੈਗੀ ਹੈ। ਬਿਮਾਰੀਆਂ, ਕਈ ਵਾਰੀ ਉੱਥੇ ਲੋਕ ਬਿਮਾਰ ਹੋ ਚੁੱਕੇ ਨੇ, ਵੱਡੀ ਬਿਮਾਰੀ ਫੈਲਣ ਦਾ ਖਤਰਾ ਆ ਔਰ ਪਿੰਡ ਦਾ ਪਾਣੀ ਜਿਹੜੀ ਦੀ ਨਿਕਾਸੀ ਦੀ ਬਹੁਤ ਵੱਡੀ ਸਮੱਸਿਆ ਆ। ਸੜਕ ਜਿਹੜੀ ਹੈ ਸਾਰੀ ਦੇ ਉੱਤੇ ਪਾਣੀ ਭਰ ਜਾਂਦਾ ਆ, ਗਲੀਆਂ 'ਚ ਪਾਣੀ ਭਰ ਜਾਂਦਾ ਆ। ਸੋ ਪਿੰਡ ਵਾਸੀਆਂ ਦਾ ਤਕਰੀਬਨ ਸਾਲ ਤੋਂ ਜੋ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਪੰਚਾਇਤ ਔਰ ਬੀਡੀਓ ਦਫ਼ਤਰ ਨਾਲ ਇਹ ਸੰਘਰਸ਼ ਚੱਲ ਰਿਹਾ ਕਿ ਟੋਭੇ ਨੂੰ ਪਟਵਾਇਆ ਜਾਵੇ, ਡੂੰਘਾ ਕੀਤਾ ਜਾਵੇ, ਸਾਫ਼ ਕੀਤਾ ਜਾਵੇ ਤਾਂ ਕਿ ਪਿੰਡ ਦਾ ਪਾਣੀ ਜਿਹੜਾ ਆ ਉਸ ਟੋਭੇ ਦੇ ਵਿੱਚ ਆਵੇ ਔਰ ਨੈਚੁਰਲ ਤਰੀਕੇ ਦੇ ਨਾਲ ਟੋਭੇ ਜਿਸ ਮਕਸਦ ਲਈ ਹੁੰਦੇ ਨੇ ਉਹਦੇ ਲਈ ਵਰਤਿਆ ਜਾਵੇ। ਔਰ ਜਦੋਂ ਕਿ ਗੈਰ ਕਾਨੂੰਨੀ ਸੱਤ ਲੱਖ ਰੁਪਈਆ ਲਾ ਕੇ ਉਹ ਟੋਭੇ ਦੀ ਇੱਕ ਸੱਤ ਲੱਖ ਰੁਪਈਏ ਦਾ ਘਪਲਾ ਹੋਇਆ ਆ ਕਿ ਟੋਭੇ ਨੂੰ ਜੀ ਸੱਤ ਲੱਖ ਰੁਪਈਏ ਦੇ ਨਾਲ ਮਿੱਟੀ ਪਾਈ ਹੈ, ਜਦੋਂ ਕਿ ਟੋਭੇ ਦੇ ਵਿੱਚ ਹਾਈ ਕੋਰਟ ਨੇ ਸਖਤ ਰੂਪ ਦੇ ਵਿੱਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਖਤ ਰੂਪ 'ਚ ਕਿਹਾ ਆ ਕਿ ਪਿੰਡਾਂ ਦੇ ਜਿਹੜੇ ਨੈਚੁਰਲ ਨੈਚੁਰਲ ਜਿਹੜੇ ਇਹ ਪੌਂਡ ਹੈਗੇ ਨੇ, ਰਿਸੋਰਸਿਸ ਹੈਗੇ ਨੇ, ਟੋਭੇ ਨੇ, ਇਹਨਾਂ ਨੂੰ ਤੁਸੀਂ ਬੰਦ ਨਹੀਂ ਕਰ ਸਕਦੇ। ਇਹਦੇ ਉੱਤੇ ਸੁਪਰੀ ਹਾਈ ਕੋਰਟ ਨੇ ਵੀ ਔਰ ਐਨਜੀਟੀ ਨੇ ਵੀ ਰੋਕ ਲਾਈ ਹੈ, ਪਰ ਉਹਦੇ ਬਾਵਜੂਦ ਸਾਡੇ ਇੱਥੋਂ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਰਾਏ ਦੀ ਸ਼ਹਿ ਦੇ ਉੱਤੇ ਇਹ ਟੋਭਾ ਪੂਰਿਆ ਗਿਆ। ਲੋਕ ਪਿੰਡ ਦੇ ਬਾਰ-ਬਾਰ ਕਈ ਵਾਰੀ ਇਹਨਾਂ ਨੇ ਬੀਬੀਪੁਰ ਵਾਲੀ ਸੜਕ ਤੇ ਧਰਨਾ ਮਾਰਿਆ, ਅਸੀਂ ਵੀ ਗਏ। ਬਾਰ-ਬਾਰ ਪ੍ਰਸ਼ਾਸਨ ਉੱਥੇ ਤਹਿਸੀਲਦਾਰ, ਬੀਡੀਓ, ਪੰਚਾਇਤ ਅਫਸਰ, ਐਸਐਚਓ, ਹਰ ਤਰ੍ਹਾਂ ਹਰ ਅਫਸਰ ਉੱਥੇ ਜਾ ਕੇ ਇਹ ਆਸ਼ਵਾਸਨ ਦਿੰਦਾ ਰਿਹਾ ਕਿ ਤੁਹਾਡਾ ਟੋਭਾ ਜਿਹੜਾ ਹੈਗਾ ਆ ਦੁਬਾਰਾ ਤੋਂ ਪੱਟ ਕੇ ਰਿਵਾਈਵ ਕਰ ਦਿੱਤਾ ਜਾਊਗਾ, ਦੁਬਾਰਾ ਬਣਾਇਆ ਜਾਊਗਾ। ਕਦੀ ਸੱਤ ਦਿਨ ਦਾ ਸਮਾਂ, ਕਦੀ ਦਸ ਦਿਨ ਦਾ ਸਮਾਂ, ਕਦੀ ਪੰਦਰਾਂ ਦਿਨ ਦਾ ਸਮਾਂ, ਸਮਾਂ ਲੰਘਾਉਂਦੇ ਗਏ, ਪਰ ਕਿਹਾ ਸੁਣਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਕੁਛ ਨਹੀਂ ਕੀਤਾ। ਲੋਕੀ ਅੱਕ ਕੇ ਐਮਐਲਏ ਦੇ ਨਾਲ ਜਾ ਕੇ ਵੀ ਉਹਦੇ ਕੋਲ ਵੀ ਫਰਿਆਦ ਕਰਕੇ ਆਏ। ਉਹਨੂੰ ਉਹਨਾਂ ਨੇ ਪ੍ਰਸ਼ਾਸਨ ਨੇ ਇੱਕ ਗੱਲ ਮੰਨੀ, ਜਦੋਂ ਪਹਿਲਾਂ ਧਰਨਾ ਸੜਕ ਤੇ ਲੱਗਿਆ ਸੀ ਬੀਬੀਪੁਰ, ਕਿ ਅਸੀਂ ਇਹਦੀ ਨਿਸ਼ਾਨਦੇਹੀ ਕਰਵਾਵਾਂਗੇ ਟੋਬੇ ਦੀ ਔਰ ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਟੋਬਾ ਪਟਵਾਇਆ ਜਾਊਗਾ। ਅੱਜ ਉਸ ਗੱਲ ਨੂੰ ਕਿੰਨੇ ਮਹੀਨੇ ਹੋ ਗਏ?
ਸੱਤ ਅੱਠ ਮਹੀਨੇ ਹੋ ਗਏ।
ਤਕਰੀਬਨ ਸੱਤ ਛੇ ਸੱਤ ਮਹੀਨੇ ਹੋ ਗਏ, ਕੁਛ ਨਹੀਂ ਕੀਤਾ। ਹੁਣ ਵੀ ਐਮਐਲਏ ਦੇ ਕੋਲ ਜਾ ਕੇ ਆਏ ਪਿੰਡ ਵਾਸੀ, ਨਿਸ਼ਾਨਦੇਹੀ ਵਾਲੇ ਪਾਸੇ ਨੂੰ ਨਹੀਂ ਆਉਂਦੇ। ਅਸੀਂ ਜੀ ਪਾਈਪਲਾਈਨ ਪਵਾ ਦਿੰਨੇ ਆ, ਪਾਈਪਾਂ ਸਟਾ ਦਿੰਨੇ ਆ, ਅਸੀਂ ਜੀ ਇੱਥੇ ਇੱਥੇ ਖੂਹ ਬਣਾ ਦਿੰਨੇ ਆ। ਮੈਂ ਪੁੱਛਣਾ ਚਾਹੁੰਦਾ ਆ ਕਿ ਸੀਚੇਵਾਲ ਮਾਡਲ ਜਦੋਂ ਬਣੂਗਾ, ਉਹਦਾ ਪਾਣੀ ਉਹਦਾ ਪਾਣੀ ਟੋਬੇ 'ਚ ਜਾਊਗਾ, ਟੋਬਾ ਪੱਟਣਾ ਪਊਗਾ, ਟੋਬੇ 'ਚੋਂ ਪਾਣੀ ਫਿਰ ਲਿਫਟ ਕਰਕੇ ਕਿਸੇ ਹੋਰ ਪਾਸੇ ਜਾ ਸਕਦਾ ਆ। ਔਰ ਅੱਜ ਪਿੰਡ ਵਾਲਿਆਂ ਦੇ ਨਾਲ ਸ਼ਰੇਆਮ ਐਮਐਲਏ ਦੀ ਸ਼ਹਿ ਦੇ ਉੱਤੇ ਪ੍ਰਸ਼ਾਸਨ ਧੱਕਾ ਕਰ ਰਿਹਾ ਹੈ। ਵੀਡੀਓ ਦਫ਼ਤਰ ਐਸਡੀਐਮ ਨੂੰ ਮਿਲਣ ਗਏ, ਐਸਡੀਐਮ ਨੇ ਗੱਲ ਨਹੀਂ ਸੁਣੀ। ਡੀਸੀ ਨੂੰ ਮਿਲਣ ਗਏ, ਡੀਸੀ ਨੇ ਗੱਲ ਨਹੀਂ ਸੁਣੀ। ਸਾਰੇ ਅਫਸਰ ਦਬਾਅ ਥੱਲੇ ਨੇ ਔਰ ਪਿੰਡ ਵਾਸੀਆਂ ਦਾ ਜਿਹੜਾ ਹੈਗਾ ਨਰਕ ਵਾਲੀ ਜ਼ਿੰਦਗੀ ਬਣੀ ਹੋਈ ਹੈ। ਅੱਜ ਅੱਕ ਕੇ ਪਿੰਡ ਤੋਂ ਸਾਰੇ ਪਿੰਡ ਵਾਸੀ ਜਿਹੜੇ ਸਾਡੇ ਭੈਣ ਤੇ ਭਰਾਵਾਂ ਭਰਾ ਨੇ, ਉਹ ਅੱਜ ਡੀਸੀ ਦੇ ਦਫ਼ਤਰ ਮੂਹਰੇ ਇੱਥੇ ਆ ਕੇ ਧਰਨੇ ਤੇ ਬੈਠੇ ਨੇ, ਜਿਹਦੇ ਵਿੱਚ ਇਹਨਾਂ ਦੇ ਨਾਲ ਆ ਕੇ ਬੈਠ ਕੇ ਬੈਠਣ ਅਸੀਂ ਅਸੀਂ ਵੀ ਬੈਠੇ ਹਾਂ। ਸੋ ਮੈਂ ਜਿੱਥੇ ਪ੍ਰਸ਼ਾਸਨ ਨੂੰ, ਉੱਥੇ ਮੈਂ ਮੌਜੂਦਾ ਵਿਧਾਇਕ ਫਤਿਹਗੜ੍ਹ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਗੰਦੀ ਰਾਜਨੀਤੀ ਹੈ, ਇਹਨੂੰ ਛੱਡੋ। ਬਦਲਾਖੋਰੀ ਦੀ ਔਰ ਪਾਰਟੀਬਾਜ਼ੀ ਦੀ ਰਾਜਨੀਤੀ ਨੂੰ ਛੱਡੋ। ਇਹ ਪਿੰਡ ਦਾ ਮਸਲਾ ਆ। ਪਿੰਡ ਦੇ ਟੋਬੇ ਨੂੰ ਜਿਹੜਾ ਹੈਗਾ ਆ ਦੁਬਾਰਾ ਪੱਟ ਕੇ ਪਿੰਡ ਦੇ ਲੋਕਾਂ ਨੂੰ ਇਸ ਨਰਕ ਤੋਂ ਨਿਜਾਤ ਦਿਵਾਓ। ਵੈਸੇ ਤਾਂ ਕੀ ਕਹਿੰਦੇ ਆ, ਉਹਨਾਂ ਨੂੰ ਆਪ ਹੀ ਚਾਹੀਦਾ ਸੀ, ਪਰ ਮੈਨੂੰ ਤਾਂ ਇਹ ਹੈ ਕਿ ਜਿਹੜਾ ਬੰਦਾ ਆਪਣਾ ਵਿਧਾਇਕ ਆਪਣੇ ਪਿੰਡ ਮੂਲੇਪੁਰ ਦਾ ਨਰਕ ਨਹੀਂ ਕੱਢ ਸਕਿਆ, ਉੱਥੋਂ ਦੀਆਂ ਵੀਡੀਓ ਆਉਂਦੀਆਂ ਨੇ ਕਿ ਉੱਥੋਂ ਦਾ ਗੰਦਾ ਪਾਣੀ ਗਲੀਆਂ 'ਚ ਘੁੰਮਦਾ, ਉਹਦੇ ਤੋਂ ਆਸ ਕੀ ਕੀਤੀ ਜਾ ਸਕਦੀ ਹੈ? ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ, ਡਿਪਟੀ ਕਮਿਸ਼ਨਰ ਦੀ, ਐਸਡੀਐਮ ਦੀ, ਬੀਡੀਓ ਦੀ ਔਰ ਥੱਲੇ ਅਧਿਕਾਰੀਆਂ ਦੀ, ਕਿ ਉਹ ਇਸ ਮਸਲੇ ਦਾ ਹੱਲ ਕੱਢਣ ਔਰ ਜਿਹੜਾ ਟੋਬਾ ਹੈਗਾ ਆ ਉਹਨੂੰ ਦੁਬਾਰਾ ਤੋਂ ਪੱਟ ਕੇ ਉਹਦੇ ਵਿੱਚ ਜਿਹੜਾ ਹੈਗਾ ਪਿੰਡ ਦਾ ਪਾਣੀ ਜਿਹੜਾ ਆ ਸਕੇ ਔਰ ਪਿੰਡ ਨੂੰ ਨਰਕ ਤੋਂ ਨਿਜਾਤ ਮਿਲ ਸਕੇ। ਸੋ ਇਸ ਕਰਕੇ ਇਹ ਜਿਹੜਾ ਧਰਨਾ ਆ ਪਿੰਡ ਵਾਸੀਆਂ ਦਾ, ਅਸੀਂ ਜਿੱਥੇ ਇਹਦਾ ਸਮਰਥਨ ਕਰਦੇ ਆ, ਉੱਥੇ ਪ੍ਰਸ਼ਾਸਨ ਨੂੰ ਇਹ ਵੀ ਚੇਤਾਵਨੀ ਦਿੰਦੇ ਆ ਕਿ ਇਹਨੂੰ ਇਦਾਂ ਨਾ ਸਮਝਿਓ ਕਿ ਇਹ ਪਿੰਡ ਦੇ ਕੁਝ ਲੋਕ ਧਰਨੇ ਤੇ ਬੈਠੇ ਨੇ। ਇਹਨਾਂ ਦੇ ਨਾਲ ਅਸੀਂ ਖੁਦ ਪੂਰੀ ਕਾਂਗਰਸ ਪਾਰਟੀ ਡਟ ਕੇ ਇਹਨਾਂ ਦਾ ਇਹਨਾਂ ਦਾ ਇਸ ਮਸਲੇ ਤੇ ਸਾਥ ਦਊਗੀ। ਕਿਸੇ ਨੂੰ ਸ਼ੌਂਕ ਨਹੀਂਗਾ ਧਰਨੇ ਲਾਉਣ ਦਾ। ਤੁਸੀਂ ਕੰਮ ਟੋਭੇ ਦਾ ਪੱਟਣ ਦਾ ਅੱਜ ਸ਼ੁਰੂ ਕਰੋ, ਇਹ ਅੱਜ ਹੀ ਧਰਨਾ ਚੁੱਕ ਕੇ ਚਲੇ ਜਾਣਗੇ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਟੋਭੇ ਦਾ ਕੰਮ ਜਲਦੀ ਤੋਂ ਜਲਦੀ ਪੱਟਣ ਦਾ ਸ਼ੁਰੂ ਕਰੋ। ਐਮਐਲਏ ਜੇ ਜਿੰਨਾ ਲੋਕਾਂ ਦੇ ਮਗਰ ਲੱਗ ਕੇ ਸਾਰੇ ਪਿੰਡ ਨੂੰ ਨਰਕ ਦੀ ਜ਼ਿੰਦਗੀ 'ਚ ਧੱਕੀ ਬੈਠਾ ਆ, ਮੈਂ ਉਹਨੂੰ ਵੀ ਬੇਨਤੀ ਕਰਦਾ ਆ ਕਿ ਇਹ ਲੋਕਾਂ ਦੀਆਂ, ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਉਹਨਾਂ ਦੀਆਂ ਬਦਸੀਸਾਂ ਨਾ ਲਓ। ਲੋਕਾਂ ਨੂੰ ਚੰਗਾ ਜੀਵਨ ਜੀਣ ਲਈ ਜੋ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਉਹ ਨਿਭਾਓ।